ਕੋਈ ਵੀ ਐਸਸੀ ਭਾਈਚਾਰਾ ਜਿਹੜਾ ਇੱਕ ਵਾਰੀ ਰੈਜ਼ਰਵੇਸ਼ਨ ਦਾ ਫਾਇਦਾ ਲੈ ਲਵੇ, ਉਹਦੀ ਦੁਬਾਰਾ ਬੱਚੇ ਰੈਜ਼ਰਵੇਸ਼ਨ ਦਾ ਫਾਇਦਾ ਨਹੀਂ ਲੈ ਸਕਦੇ। ਉਹ ਸੁਪਰੀਮ ਕੋਰਟ ਨੇ ਜਿਹੜਾ ਉਹ ਰੱਦ ਕਰ ਦਿੱਤਾ, ਉਹ ਬੰਦ ਕਰ ਦਿੱਤਾ ਫੈਸਲਾ। ਅਸੀਂ ਉਹਦੀ ਘੋਰ ਨਿੰਦਾ ਕਰਦੇ ਹਾਂ।
ਅੱਜ ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਹੁਸ਼ਿਆਰਪੁਰ ਵੱਲੋਂ ਸੰਵਿਧਾਨ ਨਾਲ ਛੇੜਛਾੜ ਦੇ ਵਿਰੋਧ ਵਿੱਚ ਜ਼ਿਲ੍ਹਾ ਪ੍ਰਧਾਨ ਦਲਜੀਤ ਰਾਏ ਦੀ ਪ੍ਰਧਾਨਗੀ ਵਿਧਾਨ ਸਭਾ ਲੈਵਲ ਤੇ ਐਸਡੀਐਮ ਸਾਹਿਬ ਜੀ ਨੂੰ ਮੰਗ ਪੱਤਰ ਦਿੱਤਾ ਗਿਆ। ਉਹਨਾਂ ਕਿਹਾ, ਸੁਪਰੀਮ ਕੋਰਟ ਦਾ ਇਹ ਫੈਸਲਾ ਆਰਟੀਕਲ ਤਿੰਨ ਸੌ ਇਕਤਾਲੀ ਅਤੇ ਆਰਟੀਕਲ ਤਿੰਨ ਸੌ ਬਿਆਲੀ ਦੀ ਉਲੰਘਣਾ ਹੈ ਅਤੇ ਅਨੁਸੂਚਿਤ ਜਾਤੀ ਵਰਗਾਂ ਤੇ ਕਰੀਮ ਲੇਅਰ ਲਗਾਉਣਾ ਜਿੱਥੇ ਸੰਵਿਧਾਨ ਵਿਰੋਧੀ ਫੈਸਲਾ ਹੈ, ਉੱਥੇ ਹੀ ਅਨੁਸੂਚਿਤ ਜਾਤੀ ਵਰਗਾਂ ਨੂੰ ਮਿਲ ਰਹੇ ਸੰਵਿਧਾਨਕ ਹੱਕਾਂ ਤੋਂ ਵਾਂਝਾ ਕਰਨ ਦੀ ਸਾਜ਼ਿਸ਼ ਹੈ।
ਕਿਹਨਾਂ ਕਰਕੇ, ਕਿਸ ਚੀਜ਼ ਕਰਕੇ?
ਇਹ ਜਿਹੜਾ ਉਪ ਵਰਗੀਕਰਨ ਹੋਇਆ, ਤਿੰਨ ਸੌ ਇਕਤਾਲੀ, ਤਿੰਨ ਸੌ ਬਤਾਲੀ ਜਿਹੜੀ ਧਾਰਾ ਆ, ਉਹਦਾ ਉਪ ਵਰਗੀਕਰਨ ਕੀਤਾ, ਉਹਦੇ ਸੰਬੰਧ ਦੇ ਵਿੱਚ ਜਿਹੜਾ ਅਸੀਂ ਪੂਰੇ ਇੰਡੀਆ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਅਸੀਂ ਐਸਡੀਐਮ ਸਾਹਿਬ ਦੁਆਰਾ ਆਪਣੀ ਜਿਹੜੀ ਗੱਲ ਆ ਦੇਸ਼ ਦੇ ਮਾਨਯੋਗ ਰਾਸ਼ਟਰਪਤੀ ਸਾਹਿਬ ਨੂੰ ਪਹੁੰਚਾਉਣਾ ਚਾਹੁੰਦੇ ਹਾਂ। ਅਸੀਂ ਅੱਜ ਉਹਨਾਂ ਲਈ ਮੰਗ ਪੱਤਰ ਦਿੱਤਾ।
ਇੱਕ ਅੱਜ ਬੰਦ ਦਾ ਵੀ ਚੱਲ ਰਿਹਾ ਕਿ ਅੱਜ ਬੰਦ ਤੇ ਪੰਜਾਬ ਕਰੋ, ਕੀ ਇੱਦਾਂ ਦੀ ਹੈ ਕੋਈ ਗੱਲ?
ਬਹੁਜਨ ਸਮਾਜ ਪਾਰਟੀ ਦੇ ਨੈਸ਼ਨਲ ਲੀਡਰ ਭੈਣ ਕੁਮਾਰੀ ਮਾਇਆਵਤੀ ਜੀ ਔਰ ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਜਸਮੀਤ ਸਿੰਘ ਗੜੀ, ਜੋ ਉਹਨਾਂ ਦਾ ਹੁਕਮ ਸੀਗਾ ਕਿ ਅੱਜ ਅਸੀਂ ਬੰਦ ਦਾ ਜਿਹੜਾ ਬਹੁਜਨ ਸਮਾਜ ਪਾਰਟੀ ਸਮਰਥਨ ਕਰਦੀ ਹੈ, ਲੀਡਿੰਗ ਰੋਲ ਨਹੀਂ ਹੈਗਾ, ਅਸੀਂ ਮੂਹਰੇ ਹੋ ਕੇ ਬੰਦ ਨਹੀਂ ਕਰਾ ਰਹੇ, ਪਰ ਅਸੀਂ ਸਮਰਥਨ ਕਰਦੇ ਹਾਂ ਬੰਦ।
ਕ੍ਰੀਮੀ ਲੇਅਰ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਕ੍ਰੀਮੀ ਲੇਅਰ ਦੇ ਵਿੱਚ ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਆਇਆ, ਉਹਦੇ ਵਿੱਚ ਬਹੁਜਨ ਸਮਾਜ ਪਾਰਟੀ ਉਹਦੀ ਘੋਰ ਨਿੰਦਾ ਕਰਦੀ ਹੈ। ਕ੍ਰੀਮੀ ਲੇਅਰ ਦੇ ਵਿੱਚ ਇਦਾਂ ਹੈ ਵੀ ਜਿੱਦਾਂ ਕੋਈ ਵੀ ਕੋਈ ਵੀ ਐਸਸੀ ਭਾਈਚਾਰਾ ਜਿਹੜਾ ਇੱਕ ਵਾਰੀ ਰੈਜ਼ਰਵੇਸ਼ਨ ਦਾ ਫਾਇਦਾ ਲੈ ਲਵੇ, ਉਹਦੀ ਦੁਬਾਰਾ ਬੱਚੇ ਰੈਜ਼ਰਵੇਸ਼ਨ ਦਾ ਫਾਇਦਾ ਨਹੀਂ ਲੈ ਸਕਦੇ। ਮੰਨ ਲਓ ਕੋਈ ਡੀਸੀ ਲੱਗਾ, ਐਸਐਸਪੀ ਲੱਗਾ ਜਾਂ ਇੰਸਪੈਕਟਰ ਲੱਗਾ ਜਾਂ ਤਹਿਸੀਲਦਾਰ ਲੱਗਾ, ਐਸਡੀਐਮ ਲੱਗਾ, ਉਹ ਸੁਪਰੀਮ ਕੋਰਟ ਨੇ ਜਿਹੜਾ ਉਹ ਰੱਦ ਕਰ ਦਿੱਤਾ, ਉਹ ਬੰਦ ਕਰ ਦਿੱਤਾ ਫੈਸਲਾ। ਅਸੀਂ ਉਹਦੀ ਘੋਰ ਨਿੰਦਾ ਕਰਦੇ ਹਾਂ ਔਰ ਅਸੀਂ ਆਸ ਕਰਦੇ ਹਾਂ ਵੀ ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਕਾਨੂੰਨ ਬਣਾਇਆ, ਉਹ ਐਜ਼ it ਇਦਾਂ ਹੀ ਰਹਿਣ ਦਿੱਤਾ ਜਾਵੇ। ਧੰਨਵਾਦ। ਕੋਈ ਵੀ ਐਸਸੀ ਭਾਈਚਾਰਾ ਜਿਹੜਾ ਇੱਕ ਵਾਰੀ ਰੈਜ਼ਰਵੇਸ਼ਨ ਦਾ ਫਾਇਦਾ ਲੈ ਲਵੇ, ਉਹਦੀ ਦੁਬਾਰਾ ਬੱਚੇ ਰੈਜ਼ਰਵੇਸ਼ਨ ਦਾ ਫਾਇਦਾ ਨਹੀਂ ਲੈ ਸਕਦੇ। ਉਹ ਸੁਪਰੀਮ ਕੋਰਟ ਨੇ ਜਿਹੜਾ ਉਹ ਰੱਦ ਕਰ ਦਿੱਤਾ, ਉਹ ਬੰਦ ਕਰ ਦਿੱਤਾ ਫੈਸਲਾ। ਅਸੀਂ ਉਹਦੀ ਘੋਰ ਨਿੰਦਾ ਕਰਦੇ ਹਾਂ।
ਅੱਜ ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਹੁਸ਼ਿਆਰਪੁਰ ਵੱਲੋਂ ਸੰਵਿਧਾਨ ਨਾਲ ਛੇੜਛਾੜ ਦੇ ਵਿਰੋਧ ਵਿੱਚ ਜ਼ਿਲ੍ਹਾ ਪ੍ਰਧਾਨ ਦਲਜੀਤ ਰਾਏ ਦੀ ਪ੍ਰਧਾਨਗੀ ਵਿਧਾਨ ਸਭਾ ਲੈਵਲ ਤੇ ਐਸਡੀਐਮ ਸਾਹਿਬ ਜੀ ਨੂੰ ਮੰਗ ਪੱਤਰ ਦਿੱਤਾ ਗਿਆ। ਉਹਨਾਂ ਕਿਹਾ, ਸੁਪਰੀਮ ਕੋਰਟ ਦਾ ਇਹ ਫੈਸਲਾ ਆਰਟੀਕਲ ਤਿੰਨ ਸੌ ਇਕਤਾਲੀ ਅਤੇ ਆਰਟੀਕਲ ਤਿੰਨ ਸੌ ਬਿਆਲੀ ਦੀ ਉਲੰਘਣਾ ਹੈ ਅਤੇ ਅਨੁਸੂਚਿਤ ਜਾਤੀ ਵਰਗਾਂ ਤੇ ਕਰੀਮ ਲੇਅਰ ਲਗਾਉਣਾ ਜਿੱਥੇ ਸੰਵਿਧਾਨ ਵਿਰੋਧੀ ਫੈਸਲਾ ਹੈ, ਉੱਥੇ ਹੀ ਅਨੁਸੂਚਿਤ ਜਾਤੀ ਵਰਗਾਂ ਨੂੰ ਮਿਲ ਰਹੇ ਸੰਵਿਧਾਨਕ ਹੱਕਾਂ ਤੋਂ ਵਾਂਝਾ ਕਰਨ ਦੀ ਸਾਜ਼ਿਸ਼ ਹੈ।
ਕਿਹਨਾਂ ਕਰਕੇ, ਕਿਸ ਚੀਜ਼ ਕਰਕੇ?
ਇਹ ਜਿਹੜਾ ਉਪ ਵਰਗੀਕਰਨ ਹੋਇਆ, ਤਿੰਨ ਸੌ ਇਕਤਾਲੀ, ਤਿੰਨ ਸੌ ਬਤਾਲੀ ਜਿਹੜੀ ਧਾਰਾ ਆ, ਉਹਦਾ ਉਪ ਵਰਗੀਕਰਨ ਕੀਤਾ, ਉਹਦੇ ਸੰਬੰਧ ਦੇ ਵਿੱਚ ਜਿਹੜਾ ਅਸੀਂ ਪੂਰੇ ਇੰਡੀਆ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਅਸੀਂ ਐਸਡੀਐਮ ਸਾਹਿਬ ਦੁਆਰਾ ਆਪਣੀ ਜਿਹੜੀ ਗੱਲ ਆ ਦੇਸ਼ ਦੇ ਮਾਨਯੋਗ ਰਾਸ਼ਟਰਪਤੀ ਸਾਹਿਬ ਨੂੰ ਪਹੁੰਚਾਉਣਾ ਚਾਹੁੰਦੇ ਹਾਂ। ਅਸੀਂ ਅੱਜ ਉਹਨਾਂ ਲਈ ਮੰਗ ਪੱਤਰ ਦਿੱਤਾ।
ਇੱਕ ਅੱਜ ਬੰਦ ਦਾ ਵੀ ਚੱਲ ਰਿਹਾ ਕਿ ਅੱਜ ਬੰਦ ਤੇ ਪੰਜਾਬ ਕਰੋ, ਕੀ ਇਦਾਂ ਦੀ ਹੈ ਕੋਈ ਗੱਲ?
ਬਹੁਜਨ ਸਮਾਜ ਪਾਰਟੀ ਦੇ ਨੈਸ਼ਨਲ ਲੀਡਰ ਭੈਣ ਕੁਮਾਰੀ ਮਾਇਆਵਤੀ ਜੀ ਔਰ ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਜਸਮੀਤ ਸਿੰਘ ਗੜੀ, ਜੋ ਉਹਨਾਂ ਦਾ ਹੁਕਮ ਸੀਗਾ ਕਿ ਅੱਜ ਅਸੀਂ ਬੰਦ ਦਾ ਜਿਹੜਾ ਬਹੁਜਨ ਸਮਾਜ ਪਾਰਟੀ ਸਮਰਥਨ ਕਰਦੀ ਹੈ, ਲੀਡਿੰਗ ਰੋਲ ਨਹੀਂ ਹੈਗਾ, ਅਸੀਂ ਮੂਹਰੇ ਹੋ ਕੇ ਬੰਦ ਨਹੀਂ ਕਰਾ ਰਹੇ, ਪਰ ਅਸੀਂ ਸਮਰਥਨ ਕਰਦੇ ਹਾਂ ਬੰਦ।
ਕ੍ਰੀਮੀ ਲੇਅਰ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਕ੍ਰੀਮੀ ਲੇਅਰ ਦੇ ਵਿੱਚ ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਆਇਆ, ਉਹਦੇ ਵਿੱਚ ਬਹੁਜਨ ਸਮਾਜ ਪਾਰਟੀ ਉਹਦੀ ਘੋਰ ਨਿੰਦਾ ਕਰਦੀ ਹੈ। ਕ੍ਰੀਮੀ ਲੇਅਰ ਦੇ ਵਿੱਚ ਇਦਾਂ ਹੈ ਵੀ ਜਿੱਦਾਂ ਕੋਈ ਵੀ ਕੋਈ ਵੀ ਐਸਸੀ ਭਾਈਚਾਰਾ ਜਿਹੜਾ ਇੱਕ ਵਾਰੀ ਰੈਜ਼ਰਵੇਸ਼ਨ ਦਾ ਫਾਇਦਾ ਲੈ ਲਵੇ, ਉਹਦੀ ਦੁਬਾਰਾ ਬੱਚੇ ਰੈਜ਼ਰਵੇਸ਼ਨ ਦਾ ਫਾਇਦਾ ਨਹੀਂ ਲੈ ਸਕਦੇ। ਮੰਨ ਲਓ ਕੋਈ ਡੀਸੀ ਲੱਗਾ, ਐਸਐਸਪੀ ਲੱਗਾ ਜਾਂ ਇੰਸਪੈਕਟਰ ਲੱਗਾ ਜਾਂ ਤਹਿਸੀਲਦਾਰ ਲੱਗਾ, ਐਸਡੀਐਮ ਲੱਗਾ, ਉਹ ਸੁਪਰੀਮ ਕੋਰਟ ਨੇ ਜਿਹੜਾ ਉਹ ਰੱਦ ਕਰ ਦਿੱਤਾ, ਉਹ ਬੰਦ ਕਰ ਦਿੱਤਾ ਫੈਸਲਾ। ਅਸੀਂ ਉਹਦੀ ਘੋਰ ਨਿੰਦਾ ਕਰਦੇ ਹਾਂ ਔਰ ਅਸੀਂ ਆਸ ਕਰਦੇ ਹਾਂ ਵੀ ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਕਾਨੂੰਨ ਬਣਾਇਆ, ਉਹ ਐਜ਼ it ਇਦਾਂ ਹੀ ਰਹਿਣ ਦਿੱਤਾ ਜਾਵੇ। ਧੰਨਵਾਦ।